ਅੱਜ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਵੇਖੋ, ਮੈਂ ਕੁਲਦੀਪ ਸਿੰਘ ਦਾਦੂਜੋਧ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਗੁਰਦਾਸਪੁਰ। ਸਾਡੇ ਵੇਖੋ ਜੀ, ਅੱਜ ਤੁਹਾਨੂੰ ਦੱਸਣਾ ਹੀ ਇਹ ਚਾਹੁੰਦੇ ਆ ਵੀ ਭਗਵੰਤ ਮਾਨ ਆਪਣਾ ਮੁੱਖ ਮੰਤਰੀ 18 ਤਰੀਕ ਨੂੰ ਮਜੀਠੇ ਆ ਰਿਹਾ। ਸਾਨੂੰ ਨਹੀਂ ਪਤਾ ਉਹ ਕਿਸ ਕੰਮ ਆ ਰਿਹਾ। ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਆਪਾਂ ਉਹਨੂੰ ਸਵਾਲ ਜਵਾਬ ਕਰਨੇ ਆ। ਸਵਾਲ ਜਵਾਬ ਸਾਡੇ ਜਿਹੜੇ ਆ ਉਹਦੇ ਨਾਲ ਬਣਦੇ ਆ ਵੀ ਸਾਡਾ ਸ਼ੰਭੂ ਮੋਰਚਾ, ਉਥੋਂ ਲੋਕਾਂ ਦਾ ਸਮਾਨ ਚੋਰੀ ਕੀਤਾ ਜਾਂ ਹੋਰ ਜਿਹੜੀਆਂ ਮੀਟਿੰਗ ਤੋਂ ਭੱਜ ਗਿਆ, ਥੋੜੇ ਦਿਨ ਹੀ ਹੋਏ ਆ 30 ਤਰੀਕ ਦੀ ਮੀਟਿੰਗ ਦੇ ਕੇ ਉੱਤੇ ਮੀਟਿੰਗ ਤੇ ਨਹੀਂ ਆਇਆ, ਉਹਦੇ ਤੇ ਸਵਾਲ ਜਵਾਬ ਕਰਨੇ ਸੀਗੇ। ਉਹ ਜਥੇਬੰਦੀਆਂ ਦਾ ਰਾਈਟ ਆ, ਹੱਕ ਆ ਆਪਣੇ ਮੁੱਖ ਮੰਤਰੀ ਨਾਲ ਸਵਾਲ ਜਵਾਬ ਕਰਨ ਦਾ। ਪਰ ਸਾਨੂੰ ਬੜੀ ਹੈਰਾਨਗੀ ਹੋਈ ਵੀ ਅੱਜ 17 ਤਰੀਕ ਨੂੰ ਸਵੇਰੇ ਮਨੇਰੇ ਹੀ ਸਾਡੇ ਵੱਡੇ ਆਗੂ ਨੇ ਸੁਰਿੰਦਰਪਾਲ ਜੀ, ਸਾਡੇ ਸੂਬੇ ਦੇ ਆਗੂ ਨੇ, ਉਹਨਾਂ ਨੂੰ ਘਰ ਤੋਂ ਅਰੈਸਟ ਕਰ ਲਿਆ। ਉਸ ਤੋਂ ਬਾਅਦ ਮੈਨੂੰ ਘਰੋਂ ਚੁੱਕ ਲਿਆ, ਕਿਉਂਕਿ ਸਾਨੂੰ ਤੇ ਇਸ ਬਾਰੇ ਕੋਈ ਹੈ ਹੀ ਨਹੀਂ ਗੀ ਵੀ ਪੁਲਿਸ ਜਿਹੜੀ ਆ ਵੀ ਜੇ ਪ੍ਰੋਗਰਾਮ 18 ਤਰੀਕ ਦਾ ਵੀ ਅੱਜ ਹੀ ਫੜ ਲੇਗੀ। ਸਾਨੂੰ ਉਸੇ ਤਰ੍ਹਾਂ ਹੀ ਸਾਡੇ ਇੱਕ ਡਾਕਟਰ ਅਸ਼ੋਕ ਭਾਰਤੀ, ਉਹਨਾਂ ਨੂੰ, ਸਾਡੇ ਹਰਪਿੰਦਰ ਸਿੰਘ ਮੰਗੂ ਆ ਇੱਕ, ਉਹਨਾਂ ਨੂੰ, ਚਾਰ ਆਗੂ ਜਿਹੜੇ ਆ ਸਾਡੇ ਉਹਨਾਂ ਨੇ ਸਵੇਰੇ ਸਵੇਰੇ ਅਰੈਸਟ ਕਰ ਲਿਆ। ਥੱਲੇ ਇਹਨਾਂ ਨੇ ਛਾਪੇਮਾਰੀ ਪਿੰਡਾਂ 'ਚ ਕਰਨੀ ਸ਼ੁਰੂ ਕਰ ਦਿੱਤੀ। ਸਾਡੇ ਚਲੋ ਅੱਜ ਅਸੀਂ ਧੰਨਵਾਦ ਹੈ, ਸਾਡੇ ਇੱਕ ਇਹਨਾਂ ਨੂੰ ਆਗੂਆਂ ਨੂੰ ਪਤਾ ਲੱਗਾ, ਸਾਡੇ ਕੋਲ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵਾਲੇ ਸਾਥੀਆਂ ਨੂੰ ਵੀ ਪਤਾ ਲੱਗ ਗਿਆ। ਸਾਡੇ ਜਦੋਂ ਸਾਥੀਆਂ 'ਚ ਥੱਲੇ ਗੱਲ ਛਿੜ ਗਈ ਸਾਰੇ ਪੰਜਾਬ 'ਚ ਵੀ ਆਪਾਂ ਇਕੱਠੇ ਹੋਏ ਆ, ਤੇ ਪੁਲਿਸ ਨੂੰ ਮਜਬੂਰ ਲੋਕਾਂ ਦੀ ਏਕਤਾ ਵੱਲ ਵੇਖ ਕੇ ਤੇ ਸਾਨੂੰ ਫਿਰ ਰਿਹਾ ਕਰਨਾ ਪਿਆ। ਪਰ ਅਸੀਂ ਇਹ ਸਮਝਦੇ ਹਾਂ ਵੀ ਭਗਵੰਤ ਮਾਨ ਸਰਕਾਰ ਲੋਕਾਂ ਦੀ ਜਿਹੜੀ ਆ ਜ਼ਬਾਨ ਬੰਦ ਕਰਨੀ ਚਾਹੁੰਦੀ ਆ ਵੀ ਕੋਈ ਵੀ ਲੋਕ ਜਿਹੜੇ ਆ ਕਿਸੇ ਮਸਲੇ ਤੇ ਵੀ ਨਾ ਬੋਲਣ। ਮਸਲੇ ਵੇਖੋ ਕਿੰਨੇ ਨੇ ਵੀ ਤਿੰਨ ਚਾਰ ਖਤਰਨਾਕ ਕਾਨੂੰਨ ਲੈ ਕੇ ਆ ਰਹੀ ਆ ਸਰਕਾਰ, ਵੀ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਆ, ਬੀਜ ਸੋਧ ਬਿੱਲ ਲੈ ਕੇ ਆ ਰਹੀ ਆ, ਮਨਰੇਗਾ ਨੂੰ ਖਤਮ ਕਰਕੇ ਜੀ ਰਾਮ ਜੀ ਉਹ ਕਾਨੂੰਨ ਲੈ ਆਈ ਆ ਵੀ ਲੋਕਾਂ ਨੂੰ ਬੱਚੇ ਥੱਲੇ ਰੁਜ਼ਗਾਰ ਨਹੀਂ ਦੇਣਾ। ਅਮਰੀਕਾ ਨਾਲ ਜਿਹੜਾ ਉਹ ਖੇਤੀ ਨਾਲ ਸੰਬੰਧਿਤ ਜਿਹੜਾ ਉਹ ਸਮਝੌਤਾ ਤੈਅ ਆ, ਵੀ ਇਹ ਵੱਡਾ ਇੱਕ ਹਮਲਾ ਹੈ ਪੰਜਾਬ ਦੇ, ਸਾਰੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਲੋਕਾਂ ਤੇ ਹਮਲਾ ਹੈ, ਕਿਸਾਨਾਂ, ਮਜ਼ਦੂਰਾਂ ਦੇ, ਸਾਰੇ ਕਿਰਤੀ ਵਰਗਾਂ ਦੇ ਮੁਲਾਜ਼ਮਾਂ ਤੇ ਹਮਲਾ ਆ। ਜੇ ਉਸ ਹਮਲੇ ਦੇ ਸੰਬੰਧ 'ਚ ਆਪਾਂ ਲੋਕਾਂ ਨੂੰ ਜਾਗਰਤ ਕਰਨੇ ਆ, ਆਪਾਂ ਲੋਕਾਂ 'ਚ ਗੱਲ ਲੈ ਕੇ ਜਾਂਦੇ ਆ, ਤੇ ਸਰਕਾਰਾਂ ਸਾਡੀ ਜ਼ਬਾਨਬੰਦੀ ਕਰਦੀਆਂ ਨੇ। ਤੇ ਅਸੀਂ ਸਮਝਦੇ ਹਾਂ ਵੀ ਇਹੋ ਜਿਹੀਆਂ ਜਿਹੜੀਆਂ ਸਰਕਾਰਾਂ ਨੇ ਇਹ ਲੋਕਾਂ ਦੀਆਂ ਅਸਲ ਨਿੱਘੀਆਂ ਨੁਮਾਇੰਦਗੀ ਕਰਦੀਆਂ, ਇਹ ਉਹਨਾਂ ਸਾਮਰਾਜੀਆਂ ਨੀਤੀਆਂ ਨੂੰ ਲਾਗੂ ਕਰਨੀਆਂ ਚਾਹੀਦੀਆਂ ਤੇ ਉਹਨਾਂ ਦੀਆਂ ਨੀਤੀਆਂ ਨੂੰ ਹੀ ਇਹ ਲਾਗੂ ਕਰਦੇ ਤੇ ਉਹਨਾਂ ਦੇ ਅਸਲ 'ਚ ਇਹ ਕਹਿੰਦੇ ਨੁਮਾਇੰਦੇ ਤੌਰ ਤੇ ਕੰਮ ਕਰ ਰਹੇ। ਇਸ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਅਸੀਂ ਇਹਨਾਂ ਦਾ ਜਿੱਥੇ ਆਪਣੇ ਸਾਥੀਆਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਸਾਨੂੰ ਰਿਹਾ ਕਰੋ।
ਪ੍ਰਧਾਨ ਜੀ, ਬਿਨਾਂ ਸ਼ਰਤ ਰਿਹਾ ਕਰਤਾ ਹੁਣ ਤਾਂ, ਯਾਨੀ ਕੋਈ ਪਰਚਾ ਨਹੀਂ ਦਿੱਤਾ।
ਹਾਂ, ਬਿਨਾਂ ਸ਼ਰਤ ਰਿਹਾ ਹੋਏ। ਹਾਂ, ਨਹੀਂ ਪਰਚਾ ਕੋਈ ਨਹੀਂ ਗਾ ਜੀ। ਹਾਂ,
ਕਿੰਨੇ ਘੰਟੇ ਰੱਖਿਆ ਇਹਨਾਂ ਨੇ ਅੰਦਰ?
ਇਹ ਲਗਭਗ ਵੇਖ ਲਓ ਤੁਸੀਂ, ਹੁਣ ਦਾ ਟਾਈਮ ਵੇਖ ਲਓ ਵੀ ਘੰਟਾ ਕੁ ਪਹਿਲਾਂ ਸਾਨੂੰ ਰਿਹਾ ਕੀਤਾ ਆ ਤੇ ਸਵੇਰ ਮਨੇਰ ਦੇ 7 ਕੁ ਵਜੇ ਦੇ ਆਪਾਂ ਨੂੰ ਘਰਾਂ 'ਚੋਂ ਇਹਨਾਂ ਨੇ ਚੁੱਕਿਆ ਹੈ।
ਇੱਥੇ ਭਾਰਤ ਦੇ ਵਿੱਚ ਲੋਕ ਰਾਜ ਆ। ਇੱਥੇ ਸਰਕਾਰਾਂ ਜਦੋਂ ਵੀ ਕੋਈ ਨੀਤੀਆਂ ਲੈ ਕੇ ਆਉਂਦੀਆਂ, ਉਹਨਾਂ ਨੀਤੀਆਂ ਦੇ ਪੱਖ 'ਚ ਲੋਕਾਂ ਨੂੰ ਪੁੱਛਣ ਦਾ ਅਧਿਕਾਰ ਆ ਵੀ ਇਹਨਾਂ ਦਾ ਕੀ ਲੋਕਾਂ ਤੇ ਅਸਰ ਪਊਗਾ। ਅੱਜ ਵੀ ਪੰਜਾਬ ਦਾ ਮੁੱਖ ਮੰਤਰੀ ਆ ਰਿਹਾ ਸੀ, ਜਥੇਬੰਦੀਆਂ ਦਾ ਫੈਸਲਾ ਸੀ ਕਿ ਅਸੀਂ ਆਪਣੇ ਮਸਲਿਆਂ ਸੰਬੰਧੀ ਗੱਲ ਪੁੱਛਣੀ ਆ ਉਹਨੂੰ। ਉਸ ਗੱਲ ਨੂੰ ਲੈ ਕੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਅੱਜ ਸਵੇਰੇ ਜ਼ਿਲ੍ਹੇ ਗੁਰਦਾਸਪੁਰ ਚੋਂ ਚਾਰ ਆਗੂ ਜਿਹੜੇ ਆ ਉਹ ਅਰੈਸਟ ਕਰ ਲਏ। ਕਿ ਇਹ ਪ੍ਰਬੰਧ ਦਾ ਸਰਕਾਰ ਦਾ ਫਰਜ਼ ਬਣਦਾ ਸੀ ਕਿ ਜਥੇਬੰਦੀ ਦੇ ਆਗੂਆਂ ਨੂੰ ਬਕਾਇਦਾ ਉਹਨਾਂ ਦਾ ਟਾਈਮ ਫਿਕਸ ਕਰਕੇ ਉਹਨਾਂ ਨਾਲ ਗੱਲ ਕਰਾਉਂਦੇ ਵੀ ਆਓ ਯਾਰ, ਦੱਸੋ ਕਿਹੜੀ ਗੱਲ ਸੀ, ਤੇ ਉਹਨਾਂ ਨੂੰ ਮਤਲਬ ਇਸ ਗੱਲ ਦੀ ਬਜਾਏ ਉਹਨਾਂ ਨੂੰ ਥਾਣਿਆਂ 'ਚ ਬੰਦ ਕਰ ਦੇਣਾ, ਇਹ ਬਿਲਕੁਲ ਗਲਤ ਗੱਲ ਆ। ਲੋਕਾਂ ਦਾ ਰਾਈਟ ਆ।
ਕਿੱਥੇ ਆ ਰਹੇ ਸੀ ਮੁੱਖ ਮੰਤਰੀ ਸਾਹਿਬ?
ਮਜੀਠਾ 'ਚ ਤੇ ਅਜਨਾਲੇ 'ਚ। ਤੇ ਇਹ ਗਲਤ ਗੱਲ ਆ। ਇਸ ਕਰਕੇ ਜਿੱਥੇ ਲੋਕ ਦੇ ਮਸਲਿਆਂ ਤੇ ਬੋਲਣ ਦੀ ਅਧਿਕਾਰ ਦੀ ਗੱਲ ਆ, ਜਥੇਬੰਦੀਆਂ ਦੀ ਗੱਲ ਆ, ਕਿਸੇ ਵੀ ਜਥੇਬੰਦੀ ਤੇ ਆਂਚ ਆਉਂਦੀ ਆ ਤੇ ਅਸੀਂ ਇੱਕ ਮੱਤ ਆ। ਐ ਨਾ ਸਰਕਾਰ ਸਮਝੇ ਕਿ ਇਹ ਵੱਖੋ ਵੱਖ ਆ। ਕਿਸੇ ਵੀ ਸਾਡੇ ਆਗੂ ਨੂੰ ਆਂਚ ਆਉਂਦੀ ਆ, ਅਸੀਂ ਸਾਰੇ ਇਕੱਠੇ ਆ, ਅਸੀਂ ਲੋਕਾਂ ਦੇ ਮਸਲਿਆਂ ਤੇ ਸਾਰੇ ਇਕੱਠੇ ਆ। ਇਹ ਠੀਕ ਆ, ਲੜਾਈ ਸਾਡੀ ਮਤਲਬ ਥੋੜਾ ਫਰਕ ਆ, ਪਰ ਅਸੀਂ ਇੱਕ ਮੱਤ ਆ। ਇਸ ਕਰਕੇ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ ਤੇ ਆਉਣ ਵਾਲੇ ਸਮੇਂ 'ਚ ਕਿਸੇ ਵੀ ਆਗੂ ਦੀ ਗ੍ਰਿਫਤਾਰੀ ਹੁੰਦੀ ਆ, ਅਸੀਂ ਉਹਦੇ ਤੇ ਡਟ ਕੇ ਜਿਹੜੇ ਆ ਉਹ ਏਕਤਾ ਦਿਖਾਵਾਂਗੇ।
ਕੋਈ ਵੀ ਕਿਸਾਨ ਆਗੂ ਥਾਣਾ ਫਤਿਹਗੜ੍ਹ ਚੂੜੀਆਂ 'ਚ ਕੋਈ ਵੀ ਹਿਰਾਸਤ 'ਚ ਨਹੀਂ ਲਿਆ ਗਿਆ। ਇਹ ਤਾਂ ਸਾਡੀ ਆਮ ਰੂਟੀਨ ਦੀ ਚੈਕਿੰਗ ਲਾਅ ਐਂਡ ਆਰਡਰ ਸੰਬੰਧੀ ਚੱਲ ਰਹੀ ਸੀ। ਇਹਦੇ ਵਿੱਚ ਨਾ ਕੋਈ ਹਿਰਾਸਤ 'ਚ ਲਿਆ ਤੇ ਨਾ ਹੀ ਸਾਡੇ ਕੋਲ ਕੋਈ ਇਹੋ ਜਿਹਾ ਹੈਗਾ, ਥਾਣੇ ਅੰਦਰ ਹੈਗਾ ਕੋਈ ਕਿਸਾਨ।
ਕਹਿੰਦੇ ਨਹੀਂ, 7 ਤੋਂ 10 ਲਿਆਂਦੇ, ਹੁਣ ਸਾਨੂੰ ਰਿਹਾ ਕਰਤਾ।
ਨਹੀਂ, ਫਿਰ ਉਹੀ ਗੱਲ ਹੈ ਨਾ, ਅਸੀਂ ਕਹਿੰਦੇ ਲਾਅ ਐਂਡ ਆਰਡਰ ਕਰਕੇ ਅਸੀਂ ਜ਼ਰੂਰ ਸਵੇਰ ਦੀ ਚੈਕਿੰਗ ਕਰ ਰਹੇ ਆ। ਆਪਰੇਸ਼ਨ ਹੈੱਡ ਆਫਿਸ ਤੋਂ ਵੀ ਆਪਰੇਸ਼ਨ ਆਉਂਦੇ ਰਹਿੰਦੇ ਆ, ਪਰ ਇਹ ਇਹੋ ਜਿਹੀ ਕੋਈ ਗੱਲਬਾਤ ਨਹੀਂ ਕਿ ਅਸੀਂ ਕਿਸੇ ਨੂੰ ਵੀ ਡਿਟੇਨ ਨਹੀਂ ਕੀਤਾ।
ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਸਾਹਿਬ ਆ ਰਹੇ ਨੇ ਮਜੀਠਾ ਤੇ ਅਜਨਾਲਾ, ਤੇ ਉਹਦੇ ਵਾਸਤੇ ਨਾ ਜਥੇਬੰਦੀਆਂ ਨੂੰ ਅਰੈਸਟ ਕਰਨ ਡਏ ਸੀਗੇ ਤੇ ਜਿਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੈ ਇਹਦੇ ਬਾਰੇ ਕਿ ਅਸੀਂ ਵੀ ਕੋਈ ਜਾਣਾ, ਕੋਈ ਘਿਰਾਓ ਕਰਨਾ ਵਾ ਮੁੱਖ ਮੰਤਰੀ ਦਾ।
ਨਹੀਂ, ਉਹ ਪ੍ਰੋਗਰਾਮ ਸੀਐਮ ਸਾਹਿਬ ਦਾ ਹੋ ਸਕਦਾ ਮਜੀਠੇ ਹੋਏ, ਪਰ ਉਹਦੇ ਸੰਬੰਧੀ ਕਿਸੇ ਵੀ ਕਿਸਾਨ ਆਗੂ ਨੂੰ ਨਾ ਡਿਟੇਨ ਕੀਤਾ, ਨਾ ਅਰੈਸਟ ਕੀਤਾ ਜੀ ਥਾਣਾ ਫਤਿਹਗੜ੍ਹ ਚੂੜੀਆਂ 'ਚ।